ਇੱਕ ਉਹ ਵਾਹਿਗੁਰੂ ਪਰਮੇਸ਼ਰ ਦੇ ਪਿਆਰੇ ਬੰਦਗੀ ਕਰਨ ਵਾਲੇ ਸੰਤ ਜਨ, ਉਹਨਾਂ ਦਾ ਇੱਕ ਚੇਲਾ ਇੱਕ ਦਿਨ ਤੁਰਿਆ ਜਾ ਰਿਹਾ, ਬਗੀਚੇ ਵਿੱਚ ਸੈਰ ਕਰਨ ਲਈ ਟਹਿਲ ਰਿਹਾ ਹੈ। ਤੇ ਜਦੋਂ ਬਗੀਚੇ ਵਿੱਚ ਟਹਿਲ ਰਿਹਾ, ਸੈਰ ਕਰ ਰਿਹਾ ਹੈ, ਤੇ ਇੰਨੇ ਚਿਰ ਨੂੰ ਫਰਿਸ਼ਤੇ ਨੇ ਪਿੱਛੋਂ, ਅਜ਼ਰਾਈਲ ਫਰਿਸ਼ਤੇ ਨੇ ਆ ਕੇ ਮੋਢੇ ਤੇ ਹੱਥ ਰੱਖਿਆ ਤੇ ਕਹਿਣ ਲੱਗਾ, ਜਦੋਂ ਮੈਂ ਪਿੱਛੇ ਮੁੜ ਕੇ ਵੇਖਦਾ, ਅਜ਼ਰਾਈਲ ਫਰਿਸ਼ਤਾ ਮੇਰੇ ਪਿੱਛੇ ਖੜ੍ਹਾ ਹੈ। ਮੋਢੇ ਤੇ ਹੱਥ ਰੱਖ ਕੇ ਕਹਿਣ ਲੱਗਾ, "ਐ ਨੌਜਵਾਨਾ, ਮੈਂ ਤੈਨੂੰ ਲੈਣ ਵਾਸਤੇ ਆਇਆ, ਤੇਰਾ ਅੱਜ ਮੌਤ ਦਾ ਸਮਾਂ, ਅੱਜ ਤੇਰਾ ਇਸ ਸੰਸਾਰ ਤੋਂ ਕੂਚ ਕਰਨ ਦਾ ਸਮਾਂ ਹੈ, ਪਰ ਮੈਂ ਤੈਨੂੰ ਛੱਡ ਕੇ ਜਾ ਰਿਹਾ। ਮੈਂ ਜਦੋਂ ਵੀ ਇਸ ਮਾਤ ਲੋਕ ਵਿੱਚ ਆਇਆ, ਕਦੀ ਕਿਸੇ ਨੂੰ ਛੱਡ ਕੇ ਨਹੀਂ ਗਿਆ, ਲੈਣ ਵਾਸਤੇ ਆਉਣਾ ਤੇ ਲੈ ਕੇ ਚਲਾ ਜਾਣਾ। ਪਰ ਮੈਂ ਤੈਨੂੰ ਸਮਾਂ ਦੇ ਰਿਹਾ ਕਿ ਮੈਂ ਸ਼ਾਮ ਸਮੇਂ ਤੈਨੂੰ ਲੈਣ ਆਵਾਂਗਾ। ਜੇ ਤੂੰ ਮੌਤ ਤੋਂ ਬਚਣ ਦਾ ਯਤਨ ਕਰ ਸਕਦਾ ਤੇ ਕਰ ਲੈ, ਜੇ ਬਚ ਸਕਦਾ ਤਾਂ ਕੋਈ ਹੀਲਾ ਵਸੀਲਾ ਕਰ ਲੈ।" ਵਾਪਸ ਆਇਆ, ਬੜਾ ਘਬਰਾਇਆ, ਕਿਉਂਕਿ ਮੌਤ ਸ਼ਬਦ ਹੀ ਐਸਾ ਹੈ। ਜਿਤਨੇ ਮਨੁੱਖ ਦੇ ਅੰਦਰ ਕਿਸੇ ਵਸਤੂ ਨੂੰ ਪਾਉਣ ਦੀ ਵੱਡੀ ਇੱਛਾ ਹੋਵੇਗੀ, ਉਹਦੇ ਪਿੱਛੇ ਓਨਾ ਵੱਡਾ ਦੁੱਖ ਵੀ ਹੋਵੇਗਾ। ਅਸੀਂ ਜਿਉਣਾ ਚਾਹੁੰਦੇ ਹਾਂ, ਹਰ ਮਨੁੱਖ ਜੀਵਤ ਰਹਿਣਾ ਚਾਹੁੰਦਾ, ਕੋਈ ਵੀ ਮਰਨਾ ਨਹੀਂ ਚਾਹੁੰਦਾ, ਸੰਸਾਰ ਤੋਂ ਜਾਣਾ ਨਹੀਂ ਚਾਹੁੰਦਾ। ਪਰ ਜੀਵਨ ਦੀ ਚਾਹਤ ਅੰਦਰ ਹੋਣ ਕਰਕੇ ਉਹਦੇ ਪਿੱਛੇ ਮੌਤ ਦਾ ਵੱਡਾ ਦੁੱਖ ਵੀ ਹੈ। ਮੌਤ ਸ਼ਬਦ ਸੁਣਨਾ ਪਸੰਦ ਨਹੀਂ ਕਰਦੇ, ਮੌਤ ਸ਼ਬਦ ਤੋਂ ਭੈ ਆਉਂਦਾ ਹੈ, ਡਰ ਲੱਗਦਾ ਹੈ। ਜਦੋਂ ਨੌਜਵਾਨ ਨੂੰ ਕਿਹਾ ਕਿ ਤੇਰੀ ਮੌਤ ਹੋ ਜਾਣੀ ਹੈ, ਸ਼ਾਮ ਸਮੇਂ ਲੈ ਜਾਣਾ ਹੈ, ਤੂੰ ਬਚ ਸਕਦਾ ਹੈ, ਕੋਈ ਯਤਨ ਕਰ ਸਕਦਾ ਹੈ, ਕਰ ਲੈ। ਵਾਪਸ ਆਇਆ, ਕੁਟੀਆ ਵਿੱਚ ਆ ਕੇ ਮਹਾਂਪੁਰਸ਼ਾਂ ਸੰਤਾਂ ਨੂੰ, ਜਿਨ੍ਹਾਂ ਦਾ ਇਹ ਚੇਲਾ ਸੀ, ਕਹਿਣ ਲੱਗਾ, ਜੀ ਮੈਨੂੰ ਅੱਜ ਮੌਤ ਦਾ ਫਰਿਸ਼ਤਾ ਮਿਲਿਆ। ਕਹਿਣ ਲੱਗੇ, ਫੇਰ? ਕਹਿਣ ਲੱਗਾ, ਜੀ ਉਹਨੇ ਪਿੱਛੋਂ ਮੋਢੇ ਤੇ ਹੱਥ ਰੱਖਿਆ, ਮੈਂ ਪਿੱਛੇ ਘੁੰਮ ਕੇ ਜਦੋਂ ਵੇਖਿਆ ਤੇ ਕਹਿਣ ਲੱਗਾ, ਮੈਂ ਮੌਤ ਦਾ ਫਰਿਸ਼ਤਾ। ਮੈਂ ਵੇਖ ਕੇ ਘਬਰਾਇਆ। ਕਹਿਣ ਲੱਗਾ, ਹੁਣ ਨਹੀਂ ਲੈ ਕੇ ਜਾਵਾਂਗਾ ਤੈਨੂੰ, ਸ਼ਾਮ ਨੂੰ ਲੈ ਕੇ ਜਾਵਾਂਗਾ, ਜੇ ਬਚ ਸਕਦਾ ਤੇ ਬਚ ਜਾ, ਯਤਨ ਕਰ ਲੈ। ਜੇ ਹੁਣ ਸੋਝੀ ਹੁੰਦੀ, ਇਹ ਜਾਣ ਲੈਂਦਾ ਕਿ ਮੌਤ ਅਟੱਲ ਸਚਾਈ ਹੈ, ਮੌਤ ਕਿਸੇ ਦਾ ਲਿਹਾਜ਼ ਨਹੀਂ ਕਰਦੀ। ਜੇ ਉਹਨੇ ਕਹਿ ਦਿੱਤਾ ਤੇ ਅਵੱਸ਼ ਲੈ ਜਾਵੇਗੀ। ਤਾਂ ਕਹਿੰਦਾ, ਮਤਲਬ ਉਪਦੇਸ਼ ਮੰਗਦਾ ਕੋਈ ਸੰਤ ਮਹਾਂਪੁਰਸ਼ਾਂ ਨੂੰ, ਕਹਿੰਦਾ ਕੋਈ ਉਪਦੇਸ਼ ਦਿਓ, ਕੋਈ ਜੁਗਤੀ ਦੱਸੋ ਜਿਹਦੇ ਨਾਲ ਮੈਂ ਉਹ ਸਮਾਂ ਜਿਹੜਾ ਹੈ ਆਪਣਾ ਸਫਲ ਕਰ ਸਕਾਂ। ਪਰ ਕਹਿਣ ਲੱਗਾ ਕਿ, ਫਿਰ ਕਹਿਣ ਲੱਗੇ, ਦੱਸ ਕੀ ਚਾਹੁੰਦਾ ਹੈ? ਮਹਾਂਪੁਰਸ਼ ਕਹਿਣ ਲੱਗੇ, ਕੀ ਚਾਹੁੰਦਾ ਹੈ? ਕਹਿਣ ਲੱਗਾ, ਤੁਹਾਡੇ ਤਬੇਲੇ ਦੇ ਵਿੱਚ ਬੜਾ ਤੇਜ਼ ਤਰਾਰ, ਬੜਾ ਬਲਵਾਨ ਬਲ ਵਾਲਾ ਘੋੜਾ ਬੰਨ੍ਹਿਆ ਹੋਇਆ, ਜਿਹੜਾ ਬੜਾ ਬਹੁਤ ਤੇਜ਼ ਦੌੜਦਾ ਹੈ। ਜੇ ਤੁਸੀਂ ਮੈਨੂੰ ਘੋੜਾ ਦੇ ਦਿਓ, ਮੈਂ ਦੂਰ ਨਿਕਲ ਜਾਵਾਂਗਾ, ਮੌਤ ਦਾ ਫਰਿਸ਼ਤਾ ਮੈਨੂੰ ਲੱਭ ਨਹੀਂ ਸਕੇਗਾ।
ਉਹ ਇਹਦੀ ਮੂਰਖਤਾ ਤੇ ਅੰਦਰੋਂ ਅੰਦਰੇ ਹੱਸੇ ਕਿ ਇਸ ਮੂਰਖ ਨੂੰ ਇਹ ਨਹੀਂ ਪਤਾ ਕਿ ਮੌਤ ਜਦੋਂ ਲੈਣ ਆਉਂਦੀ ਹੈ, ਉਹ ਕਿਸੇ ਦਾ ਲਿਹਾਜ਼ ਨਹੀਂ ਕਰਦੀ। ਪਰ ਇਹਨੇ ਘੋੜਾ ਮੰਗਿਆ, ਕਹਿਣ ਲੱਗੇ, ਠੀਕ ਹੈ ਬੇਟਾ, ਘੋੜਾ ਲੈ ਜਾ। ਘੋੜਾ ਖੋਲ੍ਹਿਆ ਤਬੇਲੇ ਵਿੱਚੋਂ, ਘੋੜੇ ਤੇ ਸਵਾਰ ਹੋਇਆ। ਘੋੜਾ ਇੰਨਾ ਤੇਜ਼ ਦੌੜਾਇਆ, ਬਹੁਤ ਤੇਜ਼ ਦੌੜਾਉਂਦਿਆਂ ਸ਼ਾਮ ਤੱਕ ਬਹੁਤ ਦੂਰ ਲੰਘ ਗਿਆ ਤੇ ਜਾ ਕੇ ਇੱਕ ਬੜੀ ਰਮਣੀਕ ਜਗ੍ਹਾ ਵੇਖ ਕੇ ਘੋੜੇ ਨੂੰ ਖੜ੍ਹਾਇਆ ਤੇ ਘੋੜੇ ਨੂੰ ਥਾਪੀ ਦੇ ਕੇ ਕਹਿਣ ਲੱਗਾ, ਐ ਘੋੜੇ, ਤੇਰਾ ਧੰਨਵਾਦ, ਤੂੰ ਮੈਨੂੰ ਬਹੁਤ ਦੂਰ ਲੈ ਆਇਆ, ਜਿੱਥੇ ਮੈਨੂੰ ਮੌਤ ਦਾ ਫਰਿਸ਼ਤਾ ਹੁਣ ਲੱਭ ਨਹੀਂ ਸਕੇਗਾ। ਇੰਨੇ ਨੂੰ ਮੌਤ ਦੇ ਫਰਿਸ਼ਤੇ ਨੇ ਪਿੱਛੋਂ ਆ ਕੇ ਫਿਰ ਮੋਢੇ ਤੇ ਹੱਥ ਰੱਖਿਆ, ਕਹਿਣ ਲੱਗਾ, ਘੋੜੇ ਦਾ ਧੰਨਵਾਦ ਤੂੰ ਨਾ ਕਰ, ਘੋੜੇ ਦਾ ਧੰਨਵਾਦ ਮੈਂ ਕਰਾਂਗਾ, ਕਿਉਂਕਿ ਇਹ ਸਥਾਨ ਤੇ ਇਸ ਸਮੇਂ ਤੇ ਤੇਰੀ ਮੌਤ ਹੋਣੀ ਸੀ, ਇਹ ਜਗ੍ਹਾ ਸੀ। ਕਿਉਂਕਿ ਸਮਾਂ, ਸਥਾਨ ਤੇ ਕਾਰਨ ਜਦੋਂ ਤਿੰਨੇ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ ਨੇ, ਫਿਰ ਮਨੁੱਖ ਨੂੰ ਕੋਈ ਬਚਾ ਨਹੀਂ ਸਕਦਾ। ਉੱਥੇ ਡਾਕਟਰ ਵੀ ਹੱਥ ਖੜ੍ਹੇ ਕਰ ਜਾਂਦੇ ਨੇ। ਕਹਿਣ ਲੱਗਾ ਕਿ ਸਥਾਨ ਇਹ ਸੀ, ਜਗ੍ਹਾ ਇਹ ਸੀ ਜਿੱਥੇ ਤੇਰੀ ਮੌਤ ਹੋਣੀ ਸੀ, ਸਮਾਂ ਵੀ ਇਹ ਸੀ ਜਦੋਂ ਮੈਂ ਤੈਨੂੰ ਲੈ ਕੇ ਜਾਣਾ ਸੀ। ਜੇ ਮੈਂ ਤੈਨੂੰ ਸਵੇਰੇ ਨਾ ਦੱਸਦਾ, ਹੋ ਸਕਦਾ ਕਿ ਤੂੰ ਸਹੀ ਸਮੇਂ ਤੇ ਇੱਥੇ ਨਾ ਪਹੁੰਚਦਾ। ਤੈਨੂੰ ਦੱਸਿਆ ਤੇ ਘੋੜੇ ਨੇ ਤੈਨੂੰ ਬੜੀ ਤੇਜ਼ੀ ਨਾਲ ਲੈ ਕੇ ਇੱਥੇ ਪਹੁੰਚਾ ਦਿੱਤਾ, ਤੇਰਾ ਸਮਾਂ ਹੋ ਚੁੱਕਾ, ਹੁਣ ਮੈਂ ਤੈਨੂੰ ਲੈ ਕੇ ਜਾਵਾਂਗਾ। ਸੋ ਕਹਿਣ ਤੋਂ ਭਾਵ ਜਿਹੜੀ ਮੌਤ ਹੈ, ਉਹ ਇੱਕ ਅਟਲ ਸੱਚਾਈ ਹੈ। ਮੌਤ ਤੋਂ ਕੋਈ ਵੀ ਅੱਜ ਤੱਕ ਬਚਿਆ ਨਹੀਂ। ਬਾਦਸ਼ਾਹ, ਸ਼ਾਹ, ਵਪਾਰੀ ਮਰਣਾ, ਜੋ ਦੀਸੈ ਸੋ ਕਾਲੈ ਖਰਣਾ। ਚਾਹੇ ਕੋਈ ਬਾਦਸ਼ਾਹ ਹੈ, ਸ਼ਾਹੂਕਾਰ ਹੈ, ਵਪਾਰੀ ਹੈ, ਪੀਰ ਪੈਗੰਬਰ ਔਲੀਏ ਨੇ, ਉਹਨਾਂ ਨੂੰ ਵੀ ਸੰਸਾਰ ਤੋਂ ਜਾਣਾ ਪਿਆ।